ਸਤਿ ਸ਼੍ਰੀ ਅਕਾਲ ਜੀ, ਮੈਂ M P Singh on air channel twenty four by seven ਤੇ ਸੈਲਡ ਚੈਨਲ ਚੌਵੀ ਬਾਈ ਸੱਤ ਤੋਂ ਦਰਸ਼ਕਾਂ ਦਾ ਸਵਾਗਤ ਕਰਦਾ। ਅਸੀਂ ਆਏ ਹਾਂ ਅੱਜ ਆਰ ਪੀ ਸਗੜ ਸਾਹਿਬ ਕੋਲ। ਮੇਰੇ ਨਾਲ ਖੜੇ ਨੇ ਮੰਗਾ ਜੀ, ਸਾਡੇ ਪੁਰਾਣੇ ਮਿੱਤਰ ਨੇ ਬਹੁਤ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਪੂਰਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਮੰਗਲ ਕੁਮਾਰ ਸੱਗੜ ਜੀ।
ਮੰਗਲ ਕੁਮਾਰ ਸਗੜ ਜੀ। ਸਗੜ ਸਾਹਿਬ, ਅਸੀਂ ਤੁਹਾਡੇ ਕੋਲੋਂ ਇੱਕ ਚੀਜ਼ ਜਾਣਨਾ ਚਾਹੁੰਦੇ ਹਾਂ। ਤੁਸੀਂ ਸਾਨੂੰ ਮੂੰਗਫਲੀ ਮੰਡੀ 'ਚ ਰਹਿੰਦੇ ਆ, ਤੀਹ ਚਾਲੀ ਸਾਲ ਹੋ ਗਏ ਨੇ, ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਇੱਥੇ ਦੇ? ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਐਟਮੋਸਫੀਅਰ ਹੈ?
ਮਾਹੌਲ ਠੀਕ ਹੈ ਜੀ ਆਸ ਪਾਸ। ਬਾਕੀ ਹੈਗੇ ਥੋੜ੍ਹਾ ਜਿਹਾ ਜੇ ਤੁਹਾਨੂੰ ਕਹੀਏ ਵੀ ਬਾਜ਼ਾਰ ਦੀ ਹੈ, ਸੜਕਾਂ ਸੁੜਕਾਂ ਇਹ ਚੀਜ਼ਾਂ ਹੈਗੀਆਂ, ਇਹਨਾਂ ਦੀ ਸਾਡੀ ਕਮੀ ਪੇਸ਼ੀ ਹੈ।
ਦੇਖੋ ਜੀ, ਬੜੀ ਮੇਜਰ ਪ੍ਰੋਬਲਮ ਹੈ।
ਹਾਂਜੀ ਹਾਂਜੀ।
ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ, ਗੰਦਗੀ ਦੇ ਢੇਰ ਲੱਗੇ ਆ ਜਗ੍ਹਾ ਜਗ੍ਹਾ, ਬਿਮਾਰੀਆਂ ਦੇ ਘਰ ਨੇ।
ਚਾਲੀ ਪੰਜਾਹ ਸਾਲ ਬਿਮਾਰੀਆਂ ਘਰ ਆ ਗਏ ਜੀ।
ਹਾਂਜੀ।
ਚਾਲੀ ਪੰਜਾਹ ਸਾਲ ਹੋ ਗਏ, ਸੀਵਰੇਜ ਨਹੀਂ ਇਹਦੇ ਪਏ ਹੋਏ ਹੈਗੇ ਵਿੱਚ, ਨਾ ਪਾਣੀ ਦੀ ਵਿੱਚ ਵਿਵਸਥਾ ਪੂਰੀ ਤਰ੍ਹਾਂ ਆਉਂਦੀ ਹੈਗੀ, ਉਰੇ ਆਉਂਦੀ ਹੈਗੀ ਹੈ।
ਪਾਣੀ ਦੀ ਮੇਨ ਪਾਈਪ ਵੀ ਹੈ ਜਿਹੜੀ ਨੌਂ ਇੰਚ ਥੱਲੇ ਹੈ ਜੋ, ਉੱਥੇ ਹੈਵੀ ਟ੍ਰੈਫਿਕ ਹੈ, ਚੌਥੇ ਦਿਨ ਬਾਅਦ ਫਟ ਜਾਂਦੀ ਹੈ।
ਬਸ ਬਸ ਉਹੀ ਕੁਛ ਨਹੀਂ। ਹਾਂ, ਬਿਲਕੁਲ।
ਚਾਰ ਜਗ੍ਹਾ ਤੁਹਾਨੂੰ ਦਿਖਾਈ ਰਹੇ ਹਾਂ ਪਾਈਪ ਜਿਹੜੀ ਫਟੀਆਂ ਹੋਈਆਂ ਮੂੰਗਫਲੀ ਮੰਡੀ 'ਚ, ਔਰ ਉੱਥੇ ਪਾਣੀ ਖੜ ਜਾਂਦਾ ਹੈ।
ਹਾਂਜੀ। ਮੂੰਗਫਲੀ ਮੰਡੀ ਸਭ।
ਤੇ ਤੁਹਾਡੇ ਇੱਥੇ ਸਵੀਪਰ ਆਉਂਦਾ ਹੈ?
ਹਾਂਜੀ, ਸਲੀਪਰ ਦਾ ਹਫ਼ਤੇ ਦਸ ਦਿਨ 'ਚ ਇੱਕ ਵਾਰ ਆਉਂਦਾ ਜੀ। ਬਸ ਬਸ ਸ਼ਕਲ ਹੀ ਦਿਖਾਉਂਦਾ ਜੀ, ਕੰਮ ਕੁਛ ਨਹੀਂ ਕਰਦਾ।
ਉਹ ਸ਼ਕਲ ਦਿਖਾਣ ਕੇ ਕੰਮ ਕਰਨਾ ਹੁੰਦਾ ਹੈ?
ਲੱਭ ਲੱਭਣ ਚੱਲ ਜਾਓ ਉਹਨੂੰ ਵੀ ਲੱਭਦਾ ਹੀ ਨਹੀਂ ਉਹ।
ਸੋ ਸਾਰੇ ਮੁਹੱਲਾ, ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਕੋਈ ਸ਼ਿਕਾਇਤ ਹੈ ਕਿ ਸਵੀਪਰ ਨਹੀਂ ਆਂਦਾ। ਇਹ ਸਰਕਾਰ ਸੁੱਤੀ ਪਈ ਹੈ। ਅਸੀਂ ਡੀਕੋ ਸਾਹਿਬ ਨੂੰ, ਪੱਪੀ ਸ਼ਾਹਪੁਰੀਆ ਜੀ ਨੂੰ ਕਹਿੰਦੇ ਹਾਂ ਕਿ ਇੱਧਰ ਧਿਆਨ ਦਿਓ, ਇੱਥੇ ਕੋਈ ਵੱਡੀ ਬਿਮਾਰੀ ਫੈਲ ਗਈ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋ। ਇਹ ਬਿਮਾਰੀਆਂ ਦਾ ਘਰ ਹੈ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਇੰਟਰਵਿਊ ਦੇ ਵਿੱਚ, ਕਿੰਨੇ ਕੁ ਜਗ੍ਹਾ ਢੇਰ ਲੱਗੇ ਹੋਏ ਨੇ ਔਰ ਕਿੰਨਾ ਬੁਰਾ ਹਾਲ ਹੈ ਮੂੰਗਫਲੀ ਮੰਡੀ ਦਾ।
ਮੂੰਗਫਲੀ ਮੰਡੀ ਦੇ ਤਾਂ
ਤੁਸੀਂ ਇਹ ਦੇਖੋ ਕਿ ਇੱਥੇ ਰਹਿਣ ਯੋਗ ਹੈਗੀ ਜਗ੍ਹਾ? ਤੁਸੀਂ ਕੀ ਕਹਿਣਾ?
ਬਿਲਕੁਲ ਨਹੀਂ ਜੀ, ਬਿਲਕੁਲ ਬਿਲਕੁਲ ਰਹਿਣ ਦੇ ਕਾਬਲ ਕੁਛ ਨਹੀਂ ਹੈ ਜੀ। ਇੱਥੇ ਕੋਈ ਧਿਆਨ ਦਿੱਤਾ ਜਾਂਦਾ ਹੈਗਾ ਇਹਨਾਂ ਦਾ।
ਸੋ
ਕਾਰਪੋਰੇਸ਼ਨ ਕੋਈ ਨਹੀਂ ਧਿਆਨ, ਮਤਲਬ ਕਿ ਦੇਖੋ ਤੁਸੀਂ ਨਾ ਸਲੀ ਉਹ ਆਉਂਦਾ ਵੀ ਹੈ ਅਤੇ ਆਉਂਦਾ ਹਫ਼ਤੇ ਦਸ ਦਿਨ 'ਚ ਇੱਕ ਵਾਰ ਆਉਂਦਾ, ਉਹ ਵੀ ਕਹਿੰਦਾ ਮੈਂ ਆਇਆ ਪੰਜ ਮਿੰਟ 'ਚ, ਫਿਰ ਗਾਇਬ ਹੋ ਜਾਂਦਾ।
ਸੋ ਆਪਨੇ ਜਾਣਿਆ, ਬਾਕੀ ਵੀ ਸਾਰੇ ਮਹੱਲੇ ਵਾਲਿਆਂ ਤੋਂ ਜਾਣਿਆ ਕਿ ਕਿੰਨੀ ਕੁ ਮੁਸ਼ਕਲ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਚੇਤਨ ਜੀ।
ਚੇਤਨ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਇਹ ਕਹਿਣਾ ਚਾਹਾਂਗਾ ਜੀ ਕਿ ਪਹਿਲੇ ਕਿਸੇ ਟਾਈਮ ਇੱਥੇ ਡੰਪ ਨਹੀਂ ਹੁੰਦਾ ਸੀਗਾ ਅਤੇ ਸਫਾਈ ਕਿਸੇ ਟਾਈਮ ਬਹੁਤ ਪਹਿਲਾਂ ਚੰਗੀ ਹੁੰਦੀ ਸੀ।
ਜੀ।
ਅੱਜ ਤੋਂ ਬਹੁਤ ਕਿਸੇ ਸਾਲ ਪਹਿਲਾਂ ਦੀ ਗੱਲ ਕੀਤੀ ਹੈ। ਹੁਣ ਡੇ ਬਾਏ ਡੇ ਪੈਸੇ ਲੈ ਕੇ ਜਾਂਦੇ ਨੇ, ਹਰ ਮਹੀਨੇ ਆ ਕੇ ਪੈਸੇ ਲੈ ਜਾਣਗੇ ਅਤੇ ਮਹੀਨੇ 'ਚ ਹੱਦ ਤੋਂ ਵੱਧ ਇੱਕ ਗੇੜਾ ਉਹਨਾਂ ਦਾ ਹੁੰਦਾ। ਅਤੇ ਅੱਗੇ ਹੁਣ ਤੁਸੀਂ ਦੇਖਿਓ, ਥੱਲੇ ਜਾਇਓ ਅਤੇ ਦੇਖਣਾ ਡੰਪ ਬਣਨਾ ਸ਼ੁਰੂ ਹੋ ਗਿਆ।
ਨਹੀਂ, ਅਸੀਂ ਸ਼ੂਟ ਕਰ ਲਿਆ ਜੀ ਸਾਰਾ ਏਰੀਆ, ਪੂਰੀ ਮੂੰਗਫਲੀ ਮੰਡੀ ਸ਼ੂਟ ਕੀਤੀ ਹੈ
ਹਾਂ ਲੇ ਅਤੇ ਕੁਛ ਮੇਰੇ ਕੋਲ ਉੱਦਾਂ ਵੀ ਫੋਟੋਗ੍ਰਾਫਸ ਹੈਗੀਆਂ ਨੇ ਇਹਨਾਂ ਦੀ ਪਹਿਲਾਂ ਖਿੱਚੀਆਂ ਹੋਈਆਂ, ਕਿ ਅਗਰ ਉਹ ਅਗਰ ਮੈਂ ਉਹ 'ਚ ਦਿਖਾਵਾਂ, ਉਹ 'ਚ ਤਾਂ ਤੁਹਾਨੂੰ ਤਾਂ ਬਹੁਤ ਵੱਡਾ ਡੰਪ ਇੱਥੇ ਦਿਖੇਗਾ।
ਜੀ। ਜੀ।
ਅਤੇ ਜਿੰਨਾ ਮਰਜ਼ੀ ਉਹਨਾਂ ਨੂੰ ਕਹਿ ਦਿਓ ਜੀ ਸਵੀਪਰ ਨੂੰ ਕਿ ਆ ਕੇ ਇੱਥੇ ਕਲੀਨ ਰੱਖੋ, ਅਤੇ ਉਹ ਬਸ ਮਾੜਾ ਮੋਟਾ ਕਰਕੇ ਜੇ ਇਕੱਠਾ ਕਰਕੇ ਚੱਲ ਜਾਂਦੇ ਨੇ ਅਤੇ ਕੋਈ ਉਹ ਅੱਗੇ ਸਾਫ਼ ਸਫਾਈ ਨਹੀਂ ਹੁੰਦੀ। ਜਿੰਨੀ ਵਾਰ ਉਹਨਾਂ ਨੂੰ ਕਹੋ ਕਿ ਹਾਂਜੀ ਜੀ ਕਰ ਜਾਂਦੇ, ਉਸ ਤੋਂ ਬਾਅਦ ਉਹੀ ਹਾਲ ਹੋ ਜਾਂਦਾ।
ਅੱਛਾ, ਤੁਸੀਂ ਆਪਣੇ ਕਾਰੋਬਾਰ ਬਾਰੇ ਵੀ ਥੋੜਾ ਦੱਸੋ ਸਰ, ਕੀ ਕਾਰੋਬਾਰ ਕਰਦੇ ਹੋ?
ਹਰ ਵਾਰੀ ਪਾਈਪ ਦਾ ਕੰਮ ਹੈ ਜੀ, ਟ੍ਰੇਡਿੰਗ ਟ੍ਰੇਡਿੰਗ ਦਾ।
ਪਾਈਪ? ਅੱਛਾ, ਪਾਈਪ ਟ੍ਰੇਡਿੰਗ। ਕੁਝ ਮੈਨੂਫੈਕਚਰਿੰਗ ਵੀ ਨਾਲ ਹੈ ਕਿਸੇ ਚੀਜ਼?
ਹਾਂ ਜੀ, ਥੋੜ੍ਹਾ ਬਹੁਤਾ ਹੈ ਜੀ ਨਾਲ ਕੁਛ।
ਕੀ ਆਈਟਮ ਬਣਾ?
ਕਟਿੰਗ ਕਰਕੇ ਦਿੰਦੇ, ਪਾਈਪ ਹੀ ਕਟਿੰਗ ਕਰ, ਪਾਰਟੀ ਰਾਅ ਮਟੀਰੀਅਲ ਕਟਿੰਗ ਕਰਕੇ ਸਾਈਜ਼ ਮੰਗਦਾ, ਬਸ ਉਹ ਨਾਲ।
ਪਾਈਪ ਕਟਿੰਗ ਕਰਕੇ ਦਿੰਦੇ ਹੋ। ਓਕੇ, ਤੇ ਕਿੱਥੇ ਸਪਲਾਈ ਹੈ ਤੁਹਾਡੀ?
ਸਪਲਾਈ ਹੈਗੀ ਜੀ, ਹੀਰੋ ਦੇ ਵੈਂਡਰ ਹੁੰਦੇ ਜਿੱਦਾਂ ਜੀ, ਬਾਕੀ ਸਾਈਕਲ ਮਾਰਕੀਟ ਹੋ ਗਈ ਇਹਨਾਂ ਨੂੰ।
ਠੀਕ ਹੈ ਜੀ। ਤੇ ਤੁਹਾਡੇ ਲੋਕੇਸ਼ਨ ਮੂੰਗਫਲੀ ਮੰਡੀ ਦੇ ਅੰਦਰ ਤੁਸੀਂ ਸਭ ਨੇ ਜਾਣ ਹੀ ਲਈ ਹੈ। ਮੂੰਗਫਲੀ ਮੰਡੀ ਦੇ ਅੰਦਰ ਆਓਗੇ, ਟੀ ਪੁਆਇੰਟ ਤੋਂ ਲੈਫਟ ਟਰਨ ਕਰੋਗੇ, ਨਾਲ ਹੀ ਇਹਨਾਂ ਦੀ ਫਰਮ ਹੈ। ਸੋ ਬੜਾ ਅੱਛਾ ਲੱਗਿਆ ਜੀ, ਬਹੁਤ ਧੰਨਵਾਦ। ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਮੈਸੇਜ ਇਹੀ ਜੀ ਵੀ ਸਾਡਾ ਇਸ ਚੀਜ਼ ਦਾ ਮੂੰਗਫਲੀ ਮੰਡੀ ਦੇ ਵਾਸਤੇ ਜਿਹੜਾ ਹੈਗਾ ਵੀ ਸਾਡੀ ਵੀ ਗੌਰਮੈਂਟ ਧਿਆਨ ਦੇਣ, ਇਸ ਬਾਰੇ ਦੇਖਣ ਜਾਇਆ ਜਾਵੇ ਸਾਡੇ ਬਾਰੇ।
ਬਹੁਤ ਬਹੁਤ ਮਿਹਰਬਾਨੀ ਸਰ। ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ?
ਸਰ, ਸਭ ਤੋਂ ਪਹਿਲੇ ਤਾਂ thank you ਕਿ ਤੁਸੀਂ ਆਏ,
ਮਿਹਰਬਾਨੀ ਤੁਹਾਡੀ ਹੈ ਸਰ।
ਕਿ ਤੁਸੀਂ ਆ ਕੇ ਸਾਡੀ ਤੁਸੀਂ ਸਾਡੀ ਇੰਨੀ ਮਤਲਬ ਹੈਲਪ ਕਰ ਰਹੇ ਹੋ।
ਸਾਡਾ ਇਹ ਪਾਰਟ ਆਫ ਡਿਊਟੀ ਹੈ। ਨਹੀਂ, ਸਾਡੀ ਇਹ part of duty ਹੈ।
Really very thankful for you. ਅਤੇ ਬਸ ਤੁਸੀਂ ਇਹ ਚੀਜ਼ ਦਾ ਹਿੱਲਾ ਜ਼ਰੂਰ ਕਰਵਾ ਦਿਓ ਕਿ ਇਹ ਜਿਹੜੀ ਗੰਦਗੀ ਡੇ ਬਾਏ ਡੇ ਵੱਧਦੀ ਹੈ, ਅੱਗੇ ਬਿਮਾਰੀਆਂ ਦਾ ਘਰ ਹੈ ਜੀ। ਪਹਿਲੀ ਗੱਲ ਤਾਂ ਖੁਦ ਨੂੰ ਅੱਛਾ ਨਹੀਂ ਲੱਗਦਾ।
ਬਿਲਕੁਲ
ਤੁਸੀਂ ਘਰੋਂ ਆਉਂਦੇ ਹਾਂ ਅਸੀਂ ਅਤੇ ਘਰ ਆਉਂਦੇ ਸਾਰ ਹੀ ਸਾਡੀ ਫੈਕਟਰੀ ਦੇ ਮੂਹਰੇ ਅਗਰ ਗੰਦ ਪਿਆ ਤਾਂ ਬੰਦੇ ਦਾ ਆਉਂਦੇ ਸਾਰ ਹੀ ਮੂਡ ਆਫ ਹੁੰਦਾ।
ਬਿਲਕੁਲ ਐਗਜ਼ੈਕਟਲੀ।
ਉਹ ਸਭ ਤੋਂ ਵੱਡਾ ਮੈਟਰ ਹੈ ਜੀ।
ਸੋ ਅਸੀਂ ਫਿਰ ਇੱਕ ਵਾਰੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਸ ਵੱਲ ਧਿਆਨ ਦਿਓ, ਮੂੰਗਫਲੀ ਮੰਡੀ ਵੱਲ, ਇਗਨੋਰ ਨਾ ਕਰੋ ਮੂੰਗਫਲੀ ਮੰਡੀ ਨੂੰ। ਸੋ ਇੱਥੇ ਖਿਆਲ ਨਹੀਂ ਤੇ ਬਿਮਾਰੀ ਫੈਲਣ ਦਾ ਬਹੁਤ ਵੱਡਾ ਡਰ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ, ਦਰਸ਼ਕਾਂ ਦਾ ਵੀ ਧੰਨਵਾਦ। Thank you ਜੀ, ਮਿਹਰਬਾਨੀ।